Prime Europe channel 'ਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਵੋ ਤੇ ਜਿਨ੍ਹਾਂ ਨੇ ਚੈਨਲ ਨੂੰ ਪਹਿਲਾਂ ਹੀ ਸਬਸਕ੍ਰਾਈਬ ਕੀਤਾ ਹੈ, ਉਹਨਾਂ ਦਾ ਬਹੁਤ-ਬਹੁਤ ਸ਼ੁਕਰੀਆ, ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਓ। ਹੁਣ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀਆਂ ਕੁਝ ਖਾਸ ਨਿਊਜ਼। ਸਭ ਤੋਂ ਪਹਿਲਾਂ ਜਿਹੜੀ ਨਿਊਜ਼ ਆ ਰਹੀ ਹੈ, ਉਹ ਆ ਰਹੀ ਹੈ ਅਮਰੀਕਾ ਤੋਂ। ਦੱਸਿਆ ਜਾ ਰਿਹਾ ਹੈ ਕਿ ਅਮਰੀਕਾ ਦੇ ਵਿੱਚ ਜਿਹੜੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਹੈ, ਉਹਨਾਂ ਦੇ ਵਿੱਚ ਖਤਰਨਾਕ ਬੈਕਟੀਰੀਆ ਦੇ ਫੈਲਣ ਦੀ ਖਬਰ ਆਈ ਹੈ ਤੇ ਜਿਸ ਦੇ ਨਾਲ ਇਹ ਚਿੰਤਾ ਵੱਧ ਗਈ ਹੈ। ਟਮਾਟਰਾਂ ਤੋਂ ਬਾਅਦ ਹੁਣ ਆਂਡਿਆਂ ਦੇ ਵਿੱਚ ਵੀ ਇਹ ਸਾਲਮੋਨੇਲਾ ਬੈਕਟੀਰੀਆ ਮਿਲਿਆ ਹੈ ਤੇ ਜਿਸ ਦਾ ਕਰਕੇ ਦੱਸਿਆ ਜਾ ਰਿਹਾ ਹੈ ਕਿ ਉੱਥੇ ਦੇ ਜਿਹੜੇ ਸਿਹਤ ਅਧਿਕਾਰੀ ਹੈ, ਉਹਨਾਂ ਨੇ 7 ਰਾਜਾਂ ਤੋਂ ਵੱਡੇ ਪੱਧਰ ਤੇ ਆਂਡੇ ਜਿਹੜੇ ਹੈਗੇ ਆ ਵਾਪਸ ਮੰਗਾ ਲਿੱਤੇ ਗਏ ਹਨ ਤੇ ਇਸ ਬੈਕਟੀਰੀਆ ਨੇ ਕਾਫੀ ਲੋਕਾਂ ਨੂੰ ਬਿਮਾਰ ਵੀ ਕਰ ਦਿੱਤਾ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਫਰਵਰੀ ਅਤੇ ਮਈ ਦੇ ਵਿਚਕਾਰ ਜਿੰਨੇ ਵੀ ਕਰਿਆਨੇ ਦੀਆਂ ਦੁਕਾਨਾਂ ਦੇ ਵਿੱਚ ਆਂਡੇ ਭੇਜੇ ਗਏ ਸੀ ਤੇ ਲਗਭਗ 1.7 ਮਿਲੀਅਨ ਜਿਹੜੇ ਆਂਡੇ ਹੈਗੇ ਆ, ਉਹਨਾਂ ਨੂੰ ਵਾਪਸ ਮੰਗਾ ਲਿੱਤਾ ਗਿਆ ਹੈ। ਤੇ ਦੱਸਿਆ ਜਾ ਰਿਹਾ ਹੈ ਕਿਉਂਕਿ ਇਸ ਦੇ ਵਿੱਚ ਜਿਹੜਾ ਸਾਲਮੋਨੇਲਾ ਨਾਮ ਦਾ ਬੈਕਟੀਰੀਆ ਹੈ, ਇਸ ਦੇ ਪਾਉਣ ਦੀ ਸੰਭਾਵਨਾ ਪਾਈ ਜਾ ਰਹੀ ਹੈ। ਤੇ ਸਿਹਤ ਅਧਿਕਾਰੀਆਂ ਨੇ ਇਹ ਵੀ ਦੱਸਿਆ ਹੈ ਕਿ 7 ਰਾਜਾਂ ਦੇ ਵਿੱਚ ਘੱਟੋ ਘੱਟ 79 ਲੋਕਾਂ ਨੂੰ ਆਂਡਿਆਂ ਦੇ ਨਾਲ ਜੁੜੀ ਜਿਹੜਾ ਬੈਕਟੀਰੀਆ ਹੈ, ਉਸ ਦੇ ਨਾਲ ਇੱਕ ਕਿਸਮ ਦਾ ਉਹਨਾਂ ਨੂੰ ਇਨਫੈਕਸ਼ਨ ਹੋਈ ਹੈ ਤੇ ਜਿਸ ਦੇ ਕਰਕੇ 21 ਲੋਕਾਂ ਨੂੰ ਹਸਪਤਾਲ ਦੇ ਵਿੱਚ ਵੀ ਦਾਖਲ ਕਰਵਾਇਆ ਗਿਆ ਹੈ। ਤੇ ਜੇਕਰ ਇਸ ਬੈਕਟੀਰੀਆ ਦੇ ਆਪਾਂ ਸਿੰਪਟਮਸ ਦੇਖੀਏ ਤੇ ਇਸ ਦੇ ਨਾਲ ਦਸਤ, ਬੁਖਾਰ, ਉਲਟੀਆਂ, ਡੀਹਾਈਡਰੇਸ਼ਨ ਤੇ ਪੇਟ ਦੇ ਵਿੱਚ ਦਰਦ ਸ਼ਾਮਿਲ ਹੈ। ਤੇ ਜ਼ਿਆਦਾਤਰ ਜੋ ਲੋਕ ਬਿਮਾਰ ਹੁੰਦੇ ਹਨ, ਉਹ ਇੱਕ ਹਫ਼ਤੇ ਦੇ ਵਿੱਚ ਠੀਕ ਹੋ ਜਾਂਦੇ ਹਨ, ਪਰ ਛੋਟੇ ਬੱਚੇ, ਬਿਮਾਰ ਜਿਹੜੇ ਬਜ਼ੁਰਗ ਲੋਕ ਹੈਗੇ ਆ, ਕਮਜ਼ੋਰ ਇਮਿਊਨਿਟੀ ਵਾਲੇ ਲੋਕ ਹੈਗੇ ਆ, ਉਹਨਾਂ ਨੂੰ ਇਹ ਜਿਹੜੀ ਸਮੱਸਿਆ ਹੈਗੀ ਗੰਭੀਰ ਵੀ ਹੋ ਸਕਦੀ ਹੈ, ਜਿਸ ਦੇ ਕਰਕੇ ਉਹਨਾਂ ਨੂੰ ਹਸਪਤਾਲਾਂ ਦੇ ਵਿੱਚ ਵੀ ਦਾਖਲ ਕਰਵਾਉਣ ਦੀ ਲੋੜ ਹੋ ਸਕਦੀ ਹੈ। ਤੇ ਇਸ ਦੇ ਲਈ ਉਹਨਾਂ ਦੇ ਉੱਥੇ ਦੇ ਸਰਕਾਰ ਦਾ ਕਹਿਣਾ ਹੈ ਕਿ ਜੇਕਰ ਉਹਨਾਂ ਕੇ ਲੋਕਾਂ ਨੇ ਇਹ ਆਂਡੇ ਖਰੀਦੇ ਹਨ ਤੇ ਉਹਨਾਂ ਨੂੰ ਆਂਡਿਆਂ ਨੂੰ ਸੁੱਟ ਦਿੱਤਾ ਜਾਵੇ। ਇਸ ਤੋਂ ਬਾਅਦ ਅਗਲੀ ਨਿਊਜ਼ ਆ ਰਹੀ ਹੈ ਕਿ ਕਰੋਨਾ ਵਾਇਰਸ ਇੱਕ ਵਾਰ ਫਿਰ ਪੈਰ ਪਸਾਰ ਰਿਹਾ ਹੈ ਤੇ ਦੁਨੀਆ ਭਰ ਦੇ ਵਿੱਚ ਹੁਣ ਫਿਰ ਦੁਬਾਰਾ ਕਰੋਨਾ ਦੇ ਜਿਹੜੇ ਮਾਮਲੇ ਵੱਧ ਰਹੇ ਹਨ। ਤੇ ਇਸ ਦੇ ਬਾਅਦ ਵਿਸ਼ਵ ਸਿਹਤ ਸੰਗਠਨ WHO ਨੇ ਕੋਵਿਡ-19 ਦੇ ਸੰਕਰਮਣ ਦੇ ਵਿੱਚ ਵਧਣ ਦੀ ਚੇਤਾਵਨੀ ਦਿੱਤੀ ਹੈ, ਜੋ ਕਿ ਇੱਕ ਨਵੇਂ ਰੂਪ NV181 ਦੇ ਉੱਭਰਨ ਦੇ ਨਾਲ ਜੁੜਿਆ ਹੈ। ਫਿਲਹਾਲ ਇਸ ਦੇ ਜਿਹੜੇ ਵੇਰੀਐਂਟ ਹੈਗੇ, ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਤੇ WHO ਨੇ ਸਾਰੇ ਹੀ ਦੇਸ਼ਾਂ ਨੂੰ ਇਸ ਇਨਫੈਕਸ਼ਨ ਦੇ, ਇਸ ਬਿਮਾਰੀ ਦੇ ਫੈਲਣ ਨੂੰ ਰੋਕਣ ਦੇ ਲਈ ਤੁਰੰਤ ਕਾਰਵਾਈ ਕਰਨ ਦੀ ਸਲਾਹ ਦਿੱਤੀ ਹੈ ਤੇ ਜਿਸ ਦੇ ਵਿੱਚ ਮਾਸਕ ਪਹਿਨਣਾ, ਜਿਹੜੀ ਸੋਸ਼ਲ ਡਿਸਟੈਂਸ ਹੈ ਤੇ ਟੀਕਾਕਰਨ ਹੈਗਾ, ਇਸ ਨੂੰ ਸ਼ਾਮਲ ਕੀਤਾ ਗਿਆ ਹੈ। ਇਸ ਤੋਂ ਬਾਅਦ ਅਗਲੀ ਨਿਊਜ਼ ਆ ਰਹੀ ਹੈ ਕਿ ਫਲਾਈਟ ਦੇ ਵਿੱਚ ਜਿਹੜੇ ਨਿਯਮ ਬਦਲ ਰਹੇ ਹਨ ਤੇ ਬੈਗ ਦੇ ਵਿੱਚ ਜਿਹੜੀਆਂ ਚੀਜ਼ਾਂ ਹੁਣ ਰੱਖੀਆਂ ਜਾਂਦੀਆਂ ਹਨ, ਜੇਕਰ ਤੁਸੀਂ ਇਹਨਾਂ ਦੇ ਵਿੱਚ ਇਹ ਚੀਜ਼ਾਂ ਰੱਖਦੇ ਹੋ ਤਾਂ ਇਸ ਦੇ ਨਾਲ ਤੁਹਾਨੂੰ ਭਾਰੀ ਜੁਰਮਾਨਾ ਲੱਗ ਸਕਦਾ ਹੈ। ਦੱਸਿਆ ਜਾ ਰਿਹਾ ਹੈ ਕਿ ਜਦੋਂ ਅਸੀਂ ਇੱਕ ਦੂਜੇ ਤੋਂ ਦੂਜੇ ਦੇਸ਼ ਦੇ ਵਿੱਚ ਜਾਂਦੇ ਹਾਂ ਤਾਂ ਹਮੇਸ਼ਾ ਹੀ ਜ਼ਰੂਰੀ ਚੀਜ਼ਾਂ ਆਪਣੇ ਨਾਲ ਰੱਖਦੇ ਹਨ, ਪਰ ਕਈ ਵੇਲੇ ਸਾਨੂੰ ਪਤਾ ਨਹੀਂ ਹੁੰਦਾ ਕਿ ਸਾਨੂੰ ਕਿਸੇ ਚੀਜ਼ ਵਿੱਚ ਜਿਹੜਾ ਬੈਗ ਵਿੱਚ ਹੈਗਾ ਉਹ ਰੱਖਣਾ ਚਾਹੀਦਾ ਹੈ ਜਾਂ ਨਹੀਂ ਰੱਖਣਾ ਚਾਹੀਦਾ। ਅਤੇ ਇਸ ਦੇ ਲਈ ਤੁਹਾਨੂੰ ਦੱਸ ਦਈਏ ਕਿ ਨਵੇਂ ਨਿਯਮਾਂ ਦੇ ਮੁਤਾਬਕ ਹੁਣ ਸਿਰਫ ਕੁਝ ਨਿਸ਼ਚਿਤ ਤੇ ਪ੍ਰਵਾਨਿਤ ਦਵਾਈਆਂ ਹੀ ਨਾਲ ਲੈ ਕੇ ਜਾਣ ਦੀ ਇਜਾਜ਼ਤ ਹੋਵੇਗੀ। ਇਸ ਲਈ ਜੇਕਰ ਤੁਸੀਂ ਦੁਬਈ ਜਾਣ ਦੀ ਯੋਜਨਾ ਬਣਾ ਰਹੇ ਹੋ ਤਾਂ ਤੁਸੀਂ ਇਹ ਖਬਰ ਜ਼ਰੂਰ ਸੁਣ ਲਵੋ। ਅਤੇ ਇਸ ਦੇ ਵਿੱਚ ਜਿਹੜੀ ਚੀਜ਼ਾਂ ਨਸ਼ੀਲੇ ਪਦਾਰਥ, ਕੋਕੀਨ, ਹੈਰੋਇਨ, ਅਫੀਮ ਅਤੇ ਚੱਕਰ ਦੇਣ ਵਾਲੀ ਜਾਂ ਨਸ਼ੇ ਦੀ ਦਵਾਈ, ਇਹਨੂੰ ਨਹੀਂ ਰੱਖ ਸਕਦੇ। ਭੋਜਨ ਅਤੇ ਜਾਨਵਰਾਂ ਦੇ ਨਾਲ ਜਿਹੜੇ ਚੁਣੇ ਉਤਪਾਦ ਹੈਗੇ ਆ, ਸੁਪਾਰੀ, ਕੁਝ ਜੜੀਆਂ ਬੂਟੀਆਂ, ਹਾਥੀ ਦੰਦ ਜਾਂ ਸਿੰਗਾਂ ਨਾਲ ਬਣੀਆਂ ਹੋਈਆਂ ਚੀਜ਼ਾਂ ਜਾਂ ਤਿੰਨ ਪਰਤ ਵਾਲੀ ਮੱਛੀ ਫੜਨ ਵਾਲਾ ਜਾਲ, ਇਹਨੂੰ ਤੁਸੀਂ ਆਪਣੇ ਬੈਗ ਦੇ ਵਿੱਚ ਨਹੀਂ ਰੱਖ ਸਕਦੇ। ਅਤੇ ਇਸ ਤੋਂ ਬਾਅਦ ਜੇਕਰ ਕਿਤਾਬਾਂ ਅਤੇ ਇਤਿਹਾਸਿਕ ਚੀਜ਼ਾਂ ਦੇਖੀਏ ਤਾਂ ਇਹਨਾਂ ਦੇ ਵਿੱਚੋਂ ਤੇਲ ਨਾਲ ਬਣੀਆਂ ਜਿਹੜੀਆਂ ਪੇਂਟਿੰਗਸ ਹੁੰਦੀਆਂ ਹਨ ਜਾਂ ਫੋਟੋਆਂ ਹੁੰਦੀਆਂ ਹਨ, ਕਿਤਾਬਾਂ, ਪੱਥਰ ਦੀਆਂ ਮੂਰਤੀਆਂ ਅਤੇ ਧਾਰਮਿਕ ਚੀਜ਼ਾਂ ਨੂੰ ਵੀ ਤੁਸੀਂ ਹੁਣ ਬੈਗ ਦੇ ਵਿੱਚ ਨਹੀਂ ਰੱਖ ਸਕਦੇ। ਇਸ ਦੇ ਨਾਲ ਤੁਸੀਂ ਘਰ ਦਾ ਬਣਿਆ ਹੋਇਆ ਭੋਜਨ ਜਾਂ ਜਿਹੜੀ ਕਰੰਸੀ ਹੈਗੀ ਆ ਪੁਰਾਣੀ, ਉਸ ਨੂੰ ਵੀ ਆਪਣੇ ਬੈਗ ਦੇ ਵਿੱਚ ਨਹੀਂ ਰੱਖ ਸਕਦੇ। ਹਾਂ, ਇਸ ਦੇ ਨਾਲ ਇਹ ਕਿਹਾ ਜਾ ਸਕਦਾ ਕੁਝ ਚੀਜ਼ਾਂ ਪਰਮਿਸ਼ਨ ਦੇ ਨਾਲ ਜਾਂ ਫੀਸ ਦੇ ਨਾਲ ਤੁਸੀਂ ਆਪਣੇ ਬੈਗ ਦੇ ਵਿੱਚ ਰੱਖ ਸਕਦੇ ਹੋ। ਅਤੇ ਜੇਕਰ ਤੁਹਾਡੇ ਕੋਲ ਪਰਮਿਟ ਹੈ ਜਾਂ ਤੁਸੀਂ ਕੋਈ ਖਾਸ ਫੀਸ ਅਦਾ ਕੀਤੀ ਹੈ ਕਰਨ ਦੇ ਲਈ ਤਿਆਰ ਹੋਵੇ, ਤਾਂ ਤੁਹਾਨੂੰ ਇਹ ਚੀਜ਼ਾਂ ਤੁਸੀਂ ਆਪਣੇ ਨਾਲ ਲਿਜਾ ਸਕਦੇ ਹਨ। ਇਹਨਾਂ ਦੇ ਵਿੱਚ ਖਾਦ, ਪੌਦੇ, ਮੈਡੀਕਲ ਜਿਹੜੇ ਉਪਕਰਨ ਹੈਗੇ ਆ, ਕੁਝ ਦਵਾਈਆਂ, ਸੀਮਿਤ ਮਾਤਰਾ ਦੇ ਵਿੱਚ ਕੋਸਮੈਟਿਕ, ਵਾਇਰਲੈਸ ਸੰਚਾਰ ਉਪਕਰਨ, ਸ਼ਰਾਬ, ਈ ਸਿਗਰਟ ਅਤੇ ਇਲੈਕਟ੍ਰਿਕ ਹੁੱਕਾ ਜਿਹੜਾ ਹੈਗਾ ਆ, ਉਸਨੂੰ ਨਾਲ ਲਿਜਾ ਸਕਦੇ ਹਨ। ਅਤੇ ਇਸ ਤੋਂ ਬਾਅਦ ਦਵਾਈ ਵਿੱਚ ਜਿਹੜੀ ਦਵਾਈ ਦੁਬਈ ਦੇ ਵਿੱਚ ਦਵਾਈਆਂ ਦੇ ਵਿੱਚ 'ਤੇ ਵੀ ਪਾਬੰਦੀ ਲਗਾਈ ਗਈ ਹੈ। ਅਤੇ ਇਸ ਲਈ ਤੁਸੀਂ ਦੁਬਈ ਜਾਣ ਤੋਂ ਪਹਿਲਾਂ ਆਪਣੇ ਹੈਂਡ ਬੈਗ ਦੇ ਵਿੱਚ ਜਦੋਂ ਚੈੱਕ ਕਰਦੇ ਹਾਂ, ਉਸ ਦੇ ਵਿੱਚ ਚੀਜ਼ਾਂ ਨਾ ਲਿਜਾਓ ਤਾਂ ਕਿ ਤੁਹਾਨੂੰ ਅੱਗੇ ਕੋਈ ਪਰੇਸ਼ਾਨੀ ਨਾ ਆਵੇ। ਜੇਕਰ ਤੁਹਾਡੇ ਬੈਗ ਦੇ ਵਿੱਚ ਕੋਈ ਅਜਿਹੀ ਚੀਜ਼ ਮਿਲਦੀ ਹੈ ਜਿਹੜੀ ਤੁਸੀਂ ਨਹੀਂ ਲਿਜਾ ਸਕਦੇ, ਤਾਂ ਇਸ ਦੇ ਨਾਲ ਤੁਹਾਨੂੰ ਭਾਰੀ ਜੁਰਮਾਨਾ ਪੈ ਸਕਦਾ ਹੈ। ਅਤੇ ਇਸ ਦੇ ਲਈ ਤੁਸੀਂ ਵੀ ਜਦੋਂ ਆਪਣਾ ਬੈਗ ਪੈਕ ਕਰੋ ਤਾਂ ਇਸ ਨੂੰ ਜ਼ਰੂਰ ਹੀ ਇੱਕ ਵਾਰ ਚੈੱਕ ਕਰ ਲਵੋ। ਇਸ ਤੋਂ ਬਾਅਦ ਅਗਲੀ ਨਿਊਜ਼ ਆ ਰਹੀ ਹੈ ਚੀਨ ਤੋਂ। ਦੱਸਿਆ ਜਾ ਰਿਹਾ ਹੈ ਕਿ ਚੀਨ ਦੇ ਵਿੱਚ ਸ਼ੰਘਾਈ ਸ਼ਹਿਰ ਦੇ ਵਿੱਚ ਇੱਕ 60 ਸਾਲ ਦੀ ਔਰਤ ਜਿਹੜੀ ਕਿ ਇੱਕ 42 ਕਰੋੜ ਰੁਪਏ ਦੇ ਘਰ ਦੇ ਵਿੱਚ ਰਹਿ ਰਹੀ ਸੀ, ਫਲੈਟ ਦੇ ਵਿੱਚ ਰਹਿ ਰਹੀ ਸੀ, ਪਰ ਉਹ ਇੱਕ ਅਜਿਹੀ ਆਦਤ ਦਾ ਸ਼ਿਕਾਰ ਸੀ ਜਿਸ ਦੇ ਕਰਕੇ ਉਸਦੇ ਜਿਹੜੇ ਪੜੋਸੀ ਸੀ, ਗੁਆਂਢੀ ਸੀ, ਬਹੁਤ ਹੀ ਤਰ੍ਹਾਂ ਉਸ ਤੋਂ ਦੁਖੀ ਸੀ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਇਸ ਜਿਹੜੀ ਔਰਤ ਸੀ, ਇਸ ਨੂੰ ਆਦਤ ਸੀ ਕਿ ਉਹ ਬਾਹਰੋਂ ਜਿਹੜਾ ਕੂੜਾ ਕਰਕਟ ਜਿਹੜਾ ਸੀ ਆਪਣੇ ਘਰ ਦੇ ਵਿੱਚ ਲਿਆਂਦੀ ਸੀ ਅਤੇ ਉਹਨੂੰ ਜਮ੍ਹਾਂ ਕਰਦੀ ਸੀ। ਅਤੇ ਇਸ ਦੇ ਨਾਲ ਆਪਣੇ ਘਰ ਦੇ ਵਿੱਚ ਜਮ੍ਹਾਂ ਕਰਨ ਤੋਂ ਇਲਾਵਾ ਉਹ ਜਿਹੜੀ ਗੈਲਰੀ ਹੁੰਦੀ ਹੈ, ਉਹਦੇ ਵਿੱਚ ਵੀ ਇਹ ਕੂੜਾ ਰੱਖਦੀ ਸੀ, ਜਿਸ ਦੇ ਕਰਕੇ ਉਸਦੀ ਇਸ ਆਦਤ ਤੋਂ ਗੁਆਂਢੀ ਬਹੁਤ ਪਰੇਸ਼ਾਨ ਸੀ। ਪਹਿਲਾਂ ਤਾਂ ਗੁਆਂਢੀਆਂ ਨੇ ਉਸੀ ਕੁੜੀ ਨੂੰ ਆਪਣੀ ਮਾਂ ਨੂੰ ਸਮਝਾਉਣ ਦੇ ਲਈ ਰਾਜੀ ਕੀਤਾ, ਪਰ ਫਿਰ ਵੀ ਇਸ ਸਮੱਸਿਆ ਦਾ ਕੋਈ ਵੀ ਸਮਾਧਾਨ ਨਹੀਂ ਮਿਲਿਆ, ਜਿਸ ਦੇ ਕਰਕੇ ਮਜਬੂਰਨ ਉੱਥੇ ਰਹਿਣ ਵਾਲੇ ਜਿਹੜੇ ਗੁਆਂਢੀ ਸੀ, ਉਹਨਾਂ ਨੂੰ ਆਪਣੇ ਫਲੈਟ ਵੇਚਣੇ ਪਏ। ਇੱਥੇ ਤੁਹਾਨੂੰ ਦੱਸ ਦਈਏ ਕਿ ਇਹ ਔਰਤ 157 ਵਰਗ ਮੀਟਰ ਦੇ ਘਰ ਦੇ ਵਿੱਚ ਰਹਿ ਰਹੀ ਸੀ, ਜਿਸ ਦੀ ਕੀਮਤ ਲਗਭਗ 42 ਕਰੋੜ ਰੁਪਇਆ ਹੈ।
ਇਹ ਸੀ ਅੱਜ ਦੀਆਂ ਖਬਰਾਂ। ਹੁਣ ਆਪਾਂ ਦੇਖ ਲੈਂਦੇ ਹਾਂ ਅੱਜ ਦੇ ਕਰੰਸੀ Rates. ਸਭ ਤੋਂ ਪਹਿਲਾਂ ਯੂਐਸ ਡਾਲਰ ਦਾ ਰੇਟ ਚੱਲ ਰਿਹਾ ਹੈ 85 ਰੁਪਏ 63 ਪੈਸੇ। ਕੈਨੇਡਾ ਦੇ ਡਾਲਰ ਦਾ ਰੇਟ ਚੱਲ ਰਿਹਾ 62 ਰੁਪਏ 60 ਪੈਸੇ। ਆਸਟ੍ਰੇਲੀਆ ਦੇ ਡਾਲਰ ਦਾ ਰੇਟ ਚੱਲ ਰਿਹਾ 55 ਰੁਪਏ 99 ਪੈਸੇ। ਯੂਰੋ ਦਾ ਰੇਟ ਚੱਲ ਰਿਹਾ 97 ਰੁਪਏ 87 ਪੈਸੇ। ਨਿਊਜ਼ੀਲੈਂਡ ਦੇ ਡਾਲਰ ਦਾ ਰੇਟ ਚੱਲ ਰਿਹਾ 51 ਰੁਪਏ 88 ਪੈਸੇ। ਅਰਬ ਅਮਰਾਤ ਦੇ ਦਰਾਮ ਦਾ ਰੇਟ ਚੱਲ ਰਿਹਾ 23 ਰੁਪਏ 32 ਪੈਸੇ। ਪੌਂਡ ਦਾ ਰੇਟ ਚੱਲ ਰਿਹਾ 116 ਰੁਪਏ 23 ਪੈਸੇ। ਤੇ ਇਸ ਦੇ ਨਾਲ ਹੀ ਆਪਾਂ ਵੀਡੀਓ ਖਤਮ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੀ ਤਾਂ ਇੱਕ ਲਾਈਕ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।